ਸ਼੍ਰੀ ਰੇਲਵੇ ਤ੍ਰਿਵੈਣੀ ਮੰਦਿਰ ਕਮੇਟੀ ਮਾਨਸਾ ਵੱਲੋਂ ਅੱਜ ਗਰੀਬ ਪਰਿਵਾਰਾਂ ਦੀ ਮਦਦ ਕੀਤੀ ਗਈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਨ੍ਹਾਂ ਘਰਾਂ ਦੀਆਂ ਛੱਤਾਂ ਡਿੱਗੀਆਂ ਸੀ, ਕਿਉਂਕਿ ਬਹੁਤ ਸਾਰੇ ਲੋਕ ਹੜ੍ਹ ਪ੍ਰਭਾਵਿਤ ਹਨ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਡਿੱਗੀਆਂ ਸੀ, ਤਾਂ ਉਹਨਾਂ ਪਰਿਵਾਰਾਂ ਦੀ ਅੱਜ ਵਿੱਤੀ ਮਦਦ ਕੀਤੀ ਗਈ। ਦਸ ਦਸ ਹਜ਼ਾਰ ਰੁਪਏ ਦੀ ਰਾਸ਼ੀ ਸਾਰੇ ਪਰਿਵਾਰਾਂ ਨੂੰ ਦਿੱਤੀ ਗਈ। ਦਸ ਪਰਿਵਾਰ ਸੀ, ਜਿਨ੍ਹਾਂ ਦੇ ਵਿੱਚ ਜਿਹੜੇ ਹੈ ਪਟਿਆਲੇ ਤੋਂ ਇੱਕ ਸੀ, ਬਠਿੰਡੇ ਤੋਂ ਦੋ, ਬਰਨਾਲੇ ਤੋਂ ਤੇ ਦੋ ਵੀਰਨਗਰ ਮਹੱਲਾ ਤੋਂ ਤੇ ਦੋ ਕੋਟ ਦੇ ਟਿੱਬੇ ਤੋਂ ਤੇ ਇੱਕ ਖਿਆਲੇ ਤੋਂ, ਇੱਕ ਵਾਰਡ ਨੰਬਰ ਚੌਵੀ ਤੋਂ, ਜਿਨ੍ਹਾਂ ਦੀ ਮਦਦ ਕੀਤੀ ਗਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਤ੍ਰਿਵੈਣੀ ਮੰਦਿਰ ਕਮੇਟੀ ਵੱਲੋਂ ਸੱਤ ਸੌ ਪਰਿਵਾਰਾਂ ਨੂੰ ਰਾਸ਼ਨ ਹਰ ਮਹੀਨੇ ਦਿੱਤਾ ਜਾਂਦਾ, ਜਿਸ ਦੇ ਕਰਕੇ ਮੰਦਿਰ ਵੱਲੋਂ ਮਦਦ ਜਿਹੜੀ ਹੈ ਹਰ ਦਿਨ ਰੋਜ਼ਾਨਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਸਹਿਯੋਗ ਦੇ ਨਾਲ। ਤਾਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਆਗੂਆਂ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਉਹ ਮਾਨਸਾ ਵਿੱਚ ਬ- ਐਤਕੀ ਬਹੁਤ ਭਾਰੀ ਬਾਰਿਸ਼ਾਂ ਪਈਆਂ, ਜਿਹਦੇ ਨਾਲ ਕਈ ਗਰੀਬ ਘਰਾਂ ਦੀਆਂ ਛੱਤਾਂ ਡਿੱਗ ਪਈਆਂ। ਉਹਨਾਂ ਦਾ ਜੋ ਰੈਗੂਲਰ ਚੱਲ ਰਿਹਾ ਹੈਗਾ, ਸ਼੍ਰੀ ਸ਼ਿਵ ਆਪਣਾ ਤ੍ਰਿਵੈਣੀ ਮੰਦਿਰ ਵੱਲੋਂ, ਸ਼ਿਵ ਤ੍ਰਿਵੈਣੀ ਮੰਦਿਰ ਵੱਲੋਂ, ਰੇਲਵੇ ਸਟੇਸ਼ਨ ਵਾਲੇ ਆਪਣੇ ਲਾਲੀ ਜੀ, ਅਸ਼ੋਕ ਲਾਲੀ ਜੀ ਤੇ ਪੁਰਸ਼ੋਤਮ ਲੋਹੇ ਵਾਲੇ, ਸਾਡੇ ਨਾਲ ਦਰਸ਼ਨਬਾਜ਼ ਜੀ, ਰਕੇਸ਼ ਜੀ ਸਨਾਤਨ ਧਰਮ ਸਭਾ ਤੋਂ, ਪ੍ਰਵੀਨ ਗੁਲੇਲਾ ਜੀ, ਗੁੱਗਨ ਜੀ ਤੇ ਸਾਡੇ ਰਮੇਸ਼ ਜੀ, ਇਹਨਾਂ ਵੱਲੋਂ ਸਾਰਿਆਂ ਵੱਲੋਂ ਇੱਕ ਸਹਿਯੋਗ ਰਾਸ਼ੀ ਸਾਰੇ ਜਿਨ੍ਹਾਂ ਦੀ ਛੱਤ ਡਿੱਗੀ ਹੈ ਉਹਨਾਂ ਨੂੰ ਸਹਿਯੋਗ ਰਾਸ਼ੀ ਵੰਡੀ ਜਾ ਰਹੀ ਹੈ। ਅਸੀਂ ਸਾਰੇ ਸਨਾਤਨ ਧਰਮ ਸਭਾ ਵੱਲੋਂ, ਤ੍ਰਿਵੈਣੀ ਮੰਦਿਰ ਵੱਲੋਂ ਸਾਰੇ ਪੰਜਾਬੀਆਂ ਨਾਲ ਖੜੇ ਆ। ਜਿਸ ਤਰ੍ਹਾਂ ਦੀ ਵੀ ਕੋਈ ਮਦਦ ਹੋਊਗੀ, ਅੱਗੇ ਵੀ ਅਸੀਂ ਇਹਨਾਂ ਪਰਿਵਾਰਾਂ ਦੀ ਇਸ ਤਰ੍ਹਾਂ ਹੀ ਮਦਦ ਕਰਦੇ ਰਹਾਂਗੇ। ਜੈ
ਮੇਰਾ ਨਾਮ ਦਰਸ਼ਨਪਾਲ ਗਰਗ ਹੈ ਜੀ।
ਹਾਂਜੀ।
ਇਹ ਜੋ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਬਹੁਤ ਤਬਾਹੀ ਹੋਈ ਹੈ, ਗਰੀਬ ਘਰਾਂ ਦੇ ਘਰ ਡਿੱਗ ਪਏ, ਲੋਕਾਂ ਦੇ ਬਹੁਤ ਹੀ ਬ- ਮੁਸ਼ਕਲ ਨਾਲ ਗੁਜ਼ਾਰਾ ਹੋ ਰਿਹਾ ਹੈ। ਉਹਨਾਂ ਦੀ ਮੁਸ਼ਕਲ ਦੇ ਵਿੱਚ ਸਾਡੀ ਇਹ ਸੰਸਥਾ ਸ਼ਿਵ ਤ੍ਰਿਵੇਣੀ ਮੰਦਿਰ ਅ, ਰੇਲਵੇ ਨਜ਼ਦੀਕ, ਰੇਲਵੇ ਸਟੇਸ਼ਨ ਦੇ ਨਜ਼ਦੀਕ ਸ਼੍ਰੀ ਅਸ਼ੋਕ ਕੁਮਾਰ ਲਾਲੀ ਜੀ, ਜੋ ਕਾਫੀ ਸਾਲਾਂ ਤੋਂ ਇੱਥੇ ਅ, ਲੰਗਰ ਦੀ ਸੇਵਾ ਨਿਭਾ ਰਹੇ ਨੇ, ਉਹ ਆਪਣਾ ਇੱਕ ਨਿੱਜੀ ਇਹ ਇਸ ਨੂੰ ਸੰਕਲਪ ਲੈ ਕੇ ਇਹ ਅਗਰਵਾਲ ਸਭਾ ਵੱਲੋਂ, ਸਨਾਤਨ ਧਰਮ ਸਭਾ ਵੱਲੋਂ ਸ਼੍ਰੀ ਪੁਰਸ਼ੋਤਮ ਬਾਂਸਲ ਜੀ, ਜੋ ਸਾਡੇ ਅਗਰਵਾਲ ਸਭਾ ਦੇ ਪ੍ਰਧਾਨ ਨੇ ਲੋਹੇ ਵਾਲੇ, ਬਹੁਤ ਹੀ ਇਹਨਾਂ ਦਾ ਨੇਕ ਸੁਭਾਅ ਹੈ, ਬਹੁਤ ਹੀ ਇਹ ਦਿਲੋਂ ਇਹਨਾਂ ਨੇ ਦਰਦ ਮਹਿਸੂਸ ਕੀਤਾ ਹੈ। ਉਸ ਦਰਦ ਨੂੰ ਮਹਿਸੂਸ ਕਰਦੇ ਹੋਏ ਇਹ ਇਹ ਸਾਰੇ ਪਰਿਵਾਰਾਂ ਨੂੰ ਕਾਫੀ ਇਹ ਦੋ ਮਹੀਨਿਆਂ ਤੋਂ ਅ, ਵਿੱਤੀ ਸਹਾਇਤਾ ਦੇ ਰਹੇ ਨੇ, ਤਾਂ ਕਿ ਇਹ ਗਰੀਬ ਲੋਕ ਆਪਣੇ ਮਕਾਨ ਬਣਾ ਕੇ ਆਪਣਾ ਰੈਣ ਬਸੇਰਾ ਕਰ ਸਕਣ ਤੇ ਆਪਣਾ ਗੁਜ਼ਾਰਾ ਸਹੀ ਢੰਗ ਨਾਲ ਚਲਾ ਸਕਣ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਨਾਲ ਸ਼੍ਰੀ ਰਕੇਸ਼ ਜੀ, ਸਾਡੇ ਸਨਾਤਨ ਧਰਮ ਸਭਾ ਦੇ ਪ੍ਰਧਾਨ ਸਮੀਰ ਛਾਬੜਾ ਜੀ, ਪੁਰਸ਼ੋਤਮ ਬਾਂਸਲ ਜੀ ਅਗਰਵਾਲ ਸਭਾ ਤੋਂ, ਸਾਡੇ ਪ੍ਰਵੀਨ ਗੁਲੇਲਾ ਜੀ, ਸੁਭਾਸ਼ਣ ਕੱਪ ਦੇ ਚੇਅਰਮੈਨ ਨੇ ਰਮੇਸ਼ ਜਿੰਦਲ ਜੀ, ਸਾਡੇ ਵਾਈਸ ਪ੍ਰਧਾਨ ਨੇ ਅਗਰਵਾਲ ਸਭਾ ਦੇ ਸਾਡੇ ਅਸ਼ੋਕ ਕੁਮਾਰ ਲਾਲੀ ਜੀ ਤੇ ਸੰਤੋਸ਼ੀ ਮਾਤਾ ਮੰਦਿਰ ਦੇ ਪ੍ਰਧਾਨ ਸ਼੍ਰੀ ਵਿਨੋਦ ਗੁੱਗਨ ਜੀ, ਮੈਂ ਦਰਸ਼ਨਪਾਲ ਗਰਗ, ਸਕੱਤਰ ਅਗਰਵਾਲ ਸਭਾ, ਅਸੀਂ ਸਾਰੇ ਇਹਨਾਂ ਦੀ ਇਸ ਕੰਮ ਲਈ, ਨੇਕ ਕੰਮ ਲਈ ਪ੍ਰਸ਼ੰਸਾ ਕਰਦੇ ਹਾਂ ਤੇ ਇਹ ਇਸੇ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਰਹਿਣ। ਅਸੀਂ ਹਰ ਕਿਸਮ ਦਾ ਇਹਨਾਂ ਨੂੰ ਸਹਿਯੋਗ ਦੇਵਾਂਗੇ। ਜੈ ਸ਼੍ਰੀ ਰਾਮ।